Samana ਵਿਖੇ ਤੈਨਾਤ ਪੰਜਾਬ ਹੋਮਗਾਰਡ ਦੇ ਜਵਾਨ ਨੇ ਆਪਣੇ ਪਰਿਵਾਰਕ ਮੈਂਬਰਾਂ ਸਮੇਤ ਥਾਣਾ ਸਿਟੀ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਆਪਣੀ ਤੇਤੀ ਸਾਲਾ ਧੀ, ਜੋ ਕਿ ਇੱਕ ਹਫ਼ਤੇ ਤੋਂ ਲਾਪਤਾ ਸੀ, ਨੂੰ ਘਰ ਵਾਪਸ ਲਿਆਉਣ ਦੀ ਗੁਹਾਰ ਲਗਾਈ। ਉਹਨਾਂ ਪੁਲਿਸ ਤੇ ਗੰਭੀਰ ਦੋਸ਼ ਲਗਾਏ। ਉਹਨਾਂ ਕਿਹਾ ਕਿ ਜਦੋਂ ਪੁਲਿਸ ਮੁਲਾਜ਼ਮ ਹੋਣ ਦੇ ਬਾਵਜੂਦ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਆਮ ਆਦਮੀ ਇਨਸਾਫ ਦੀ ਉਮੀਦ ਕੀ ਰੱਖੇਗਾ। ਪੰਜਾਬ ਹੋਮਗਾਰਡ ਦੇ ਜਵਾਨ ਵਿਸਾਖਾ ਸਿੰਘ ਨੇ ਦੱਸਿਆ ਕਿ ਉਸ ਦਾ ਪਤੀ ਕਰੀਬ ਦੋ ਸਾਲ ਪਹਿਲਾਂ ਨੌਕਰੀ ਲਈ ਵਿਦੇਸ਼ ਚਲਾ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਲੜਕੀ, ਜੋ ਕਿ ਆਪਣੇ ਦੋ ਬੱਚਿਆਂ ਸਮੇਤ ਉਸ ਕੋਲ ਰਹਿ ਰਹੀ ਸੀ, ਪਿਛਲੇ ਇੱਕ ਹਫ਼ਤੇ ਤੋਂ ਘਰੋਂ ਲਾਪਤਾ ਹੈ। ਸਿਟੀ ਪੁਲਿਸ ਨੂੰ ਕਈ ਸ਼ਿਕਾਇਤਾਂ ਦੇਣ ਦੇ ਬਾਵਜੂਦ ਕੋਈ ਸੁਣਵਾਈ ਨਹੀਂ ਹੋ ਰਹੀ। ਉਸ ਨੇ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਉਸ ਦੀ ਲੜਕੀ ਨੂੰ ਉਸ ਦੇ ਸਹੁਰੇ ਪਿੰਡ ਵਾਸੀ ਸੋਨੀ ਨਾਂ ਦੇ ਵਿਅਕਤੀ ਵੱਲੋਂ, ਚਾਰ ਬੱਚਿਆਂ ਦੇ ਪਿਤਾ ਵੱਲੋਂ ਗੁਪਤ ਤੌਰ ਤੇ ਆਪਣੀ ਹਿਰਾਸਤ 'ਚ ਰੱਖਿਆ ਜਾ ਰਿਹਾ ਹੈ ਤੇ ਸ਼ਿਕਾਇਤ ਦੇ ਬਾਵਜੂਦ ਪੁਲਿਸ ਨਾ ਤਾਂ ਉਸ ਵਿਅਕਤੀ ਨੂੰ ਹਿਰਾਸਤ 'ਚ ਲੈ ਰਹੀ ਹੈ ਤੇ ਨਾ ਹੀ ਉਸ ਦੀ ਲੜਕੀ ਨੂੰ ਵਾਪਸ ਲਿਆ ਰਹੀ ਹੈ। ਉਹਨਾਂ ਉੱਚ ਅਧਿਕਾਰੀਆਂ ਨੂੰ ਵੀ ਕਿਹਾ ਕਿ ਹੋਮਗਾਰਡ ਜਵਾਨ ਦੀ ਮਦਦ ਦੀ ਮੰਗ ਕੀਤੀ ਹੈ। ਇਸ ਸੰਬੰਧੀ ਡੀਐਸਪੀ ਸਮਾਣਾ ਨੇਹਾ ਅਗਰਵਾਲ ਨੇ ਦੱਸਿਆ ਕਿ ਉਕਤ ਲੜਕੀ ਬਾਲਗ ਹੈ ਤੇ ਆਪਣੀ ਮਰਜ਼ੀ ਨਾਲ ਗਈ ਹੈ, ਇਸ ਲਈ ਉਸ ਨੂੰ ਰੋਕਿਆ ਨਹੀਂ ਜਾ ਸਕਦਾ। ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਔਰਤਾਂ ਹੋ ਰਹੀਆਂ ਹਨ ਫਰਾਰ, ਉਹਨਾਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ ਰਿਹਾ। ਸੋ ਲੋੜ ਹੈ ਮਾਣਯੋਗ ਅਦਾਲਤਾਂ ਨੂੰ ਕੋਈ ਸਖਤ ਕਾਨੂੰਨ ਲੈ ਕੇ ਆਉਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਪਕਾਈ ਜਾਏ।
ਕੀ ਮਸਲਾ ਕੀ ਹੈ?
ਮਸਲਾ ਮੇਰੀ ਕੁੜੀ ਦਾ ਜੀ, ਮੇਰੀ ਕੁੜੀ ਦਾ ਮਸਲਾ ਹੈ। ਵੀਹ ਤਰੀਕ ਦੀ ਕੁੜੀ ਮੇਰੀ ਲਾਪਤਾ ਹੈ। ਵੀਹ ਤਰੀਕ ਦੀ ਮੇਰੀ ਕੁੜੀ ਲਾਪਤਾ। ਮੈਂ ਦਿੱਤੀ ਸੀ ਦਰਖਾਸਤ, ਇਹਨਾਂ ਨੇ ਸਰ ਲਿਖ ਲਈ, ਲਿਖ ਕੇ ਕੋਈ ਕਾਰਵਾਈ ਨਹੀਂ ਕਰੀ। ਮੈਨੂੰ ਮੁਨਸ਼ੀ ਹੈ ਜਿਹੜਾ ਸੁਖਵਿੰਦਰ, ਉਸ ਬੰਦੇ ਦੀ ਮੈਂ ਦੇਣ ਦੀ, ਉਹਨੂੰ ਮੈਨੂੰ ਛੱਡਤਾ, ਕਹਿੰਦਾ ਜਾ ਕੁੜੀ ਦੀ ਭਾਲ ਕਰ। ਕੁੜੀ ਦੀ ਸਰ ਭਾਲ ਕਰ ਲਈ, ਬੰਦਾ ਲੱਭ ਲਿਆ, ਬੰਦਾ ਲੱਭ ਲਿਆ ਸਰ। ਮੈਂ ਬੰਦਾ ਲੱਭ ਕੇ ਇਹਨਾਂ ਨੂੰ ਦੱਸਤਾ, ਮੈਂ ਕਿਹਾ ਬੰਦਾ ਇਹ ਹੈ, ਚੱਕ ਕੇ ਲਿਆਂਦਾ। ਇਹ ਛੱਡ ਕੇ ਆ ਗਿਆ ਬਲਜੀਤ ਸਿੰਘ। ਬਲਜੀਤ ਸਿੰਘ ਜਦੋਂ ਛੱਡ ਕੇ ਆਇਆ, ਦੁਬਾਰਾ ਆਇਆ, ਮੈਂ ਕਿਹਾ ਤੁਸੀਂ ਕਿਉਂ ਛੱਡ ਕੇ ਆਏ ਹੋ, ਧੀ ਦਾ ਮਸਲਾ ਹੈ। ਸਗੰਧ ਸਾਹਿਬ ਨੇ ਕਿਹਾ, ਕਹਿੰਦਾ ਜੇ ਬੰਦੇ ਨੇ ਡਰਿੰਕ ਕਰੀ ਆ, ਤੂੰ ਗੱਡੀ ਲੈ ਕੇ ਆਉਂਦਾ, ਉਹਦੀ ਗੱਡੀ ਕਬਜ਼ੇ 'ਚ ਕਰ ਦੇ। ਉਹ ਬੰਦਾ ਆ ਗਿਆ ਜੀ ਉਰੇ ਉਰੇ ਰਾਤੋਂ ਰਾਤ ਮੇਰੀ ਕੁੜੀ ਦੀ। ਮੈਨੂੰ ਕਹਿੰਦਾ ਬੰਦਾ ਮੰਨਦਾ ਨਹੀਂ ਹੈ, ਮੈਂ ਸੀਆਈ ਲੈ ਕੇ ਚੱਲਾਂ, ਇਹਦੇ ਕੰਨਾਂ ਨਾਲ ਤੇਲ ਲਾ ਕੇ ਆਉਣਾ ਹੈ। ਮੈਨੂੰ ਬਿਠਾ ਗਿਆ ਉਰੇ। ਇਹ ਬੰਦਾ ਉੱਥੇ ਜਿੱਥੇ ਕੁੜੀ ਬੈਠੀ ਸੀ ਉੱਥੇ ਪਹੁੰਚ ਕੇ ਉਹਦੀ ਵੀਡੀਓ ਬਣਾ ਕੇ ਮੈਨੂੰ ਕਹਿੰਦਾ ਕੁੜੀ ਤਾਂ ਬਿਆਨ ਉਧਰ ਦੇ ਰਹੀ ਹੈ। ਜਦੋਂ ਮਾਪਿਆਂ ਨੂੰ ਨਹੀਂ ਮਿਲਾਇਆ, ਮਾਂ ਨੂੰ ਨਹੀਂ ਮਿਲਾਇਆ, ਭੈਣ ਨੂੰ ਨਹੀਂ ਮਿਲਾਇਆ, ਮੇਰੇ ਨਾਲ ਸਰੇ ਸਰ ਧੱਕਾ। ਇੱਕ ਰੇਤਗੜ੍ਹ ਦੀ ਕੁੜੀ ਹੈ, ਉਹਦੇ ਦੋ ਬੱਚੇ ਨੇ। ਆ ਕੁੜੀ ਆ ਜੇ ਮੂਹਰੇ, ਇੱਕ ਉਹਦੇ ਨਾਲ ਵਿਆਹ ਕਰਾਇਆ, ਇੱਕ ਮੇਰੀ ਕੁੜੀ ਨਾਲ ਵਿਆਹ ਕਰਾ ਗਿਆ।
ਆ ਕੁੜੀਆ ਤੂੰ ਵੀ ਦੇ ਨਾਲ।
ਇੱਧਰ ਆਓ। ਇਹ ਕੁੜੀ ਨੂੰ ਕਿੱਥੋਂ?